ਨਵਜੋਤ ਸਿੰਘ ਸਿੱਧੂ ਦਾ ਮੈਂ ਇੱਕ ਪੋਸਟਰ ਜਾਰੀ ਕੀਤਾ, ਮੇਰੀ ਕੋਠੀ ਬਾਹਰ ਵੀ ਚਮਕਾਉਂਗਾ, ਉੱਥੇ ਵੀ ਭੇਜ ਦੂੰਗਾ ਇਹਨੂੰ। ਇਹਦੀ ਮੈਂ ਰੇਟ ਲਿਸਟ ਤੈਅ ਕੀਤੀ ਹੈ ਇਹਨਾਂ ਕੰਮਾਂ ਦੀ। ਆਹ ਲਿਖਿਆ ਕਿ LGM ਦਾ ਪਹਿਲਾ ਮਤਲਬ ਹੁੰਦਾ ਸੀ ਲੋਕਲ ਗਵਰਨਮੈਂਟ ਮਿਨਿਸਟਰ, ਹੁਣ LGM ਦਾ ਮਤਲਬ ਹੋ ਗਿਆ ਲੁਟੇਰਾ, ਗੁੰਡਾ, ਮਾਂਡਵਾਲੀ। ਮਾਂਡਵਾਲੀ ਕਰਦੇ ਨੇ ਦੋਵੇਂ ਜੀ। ਆਹ ਥੱਲੇ ਦੀ ਰੇਟ ਲਿਸਟ ਹੈ ਕਿ 100 ਗਜ ਦਾ ਲੈਂਟਰ ਪਾਉਣਾ ਇੱਕ ਪਰ ਲੈਂਟਰ 5 ਲੱਖ ਰੁਪਈਆ, ਤੇ ਜੇ ਕਿਤੇ ਹਾਈ ਕੋਰਟ ਦੀ ਪਾਬੰਦੀ ਲੱਗੀ ਹੈ ਤੇ ਇਹ ਰੇਟ ਜਿਹੜੇ ਉਹ ਡਬਲ ਸਮਝ ਲਏ ਜਾਣ। ਕਮਿਸ਼ਨਰ ਨੇ ਇੱਕ 18/4/18 ਨੂੰ ਅੱਜ ਤੋਂ 6 ਦਿਨ ਪਹਿਲਾਂ ਇੱਕ ਆਰਡਰ ਕੀਤੇ ਨੇ ਕਿ ਇਹ ਹੋਟਲ ਜਿਹੜੇ ਸੀਲ ਕਰ ਦਿੱਤੇ ਜਾਣ। ਹੁਣ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜੇ ਤੁਸੀਂ ਆਪ ਹੀ ਉਹ ਆਰਡਰ ਕੀਤੇ ਨੇ, ਜੇ ਤੁਹਾਡੇ ਕੋਲ ਹੀ ਉਹ ਤੁਹਾਡੇ ਆਰਡਰ ਇੰਪਲੀਮੈਂਟ ਨਹੀਂ ਹੋ ਰਹੇ, ਤੇ ਫਿਰ ਇਹਦਾ ਮਤਲਬ ਕੀ ਹੈ ਕਿ ਤੁਹਾਡੇ ਤੇ ਕੋਈ ਨਾ ਕੋਈ ਦਬਾਅ ਹੈ ਤੇ ਜਾਂ ਆਪਾਂ ਵੀ ਕੁਛ ਨਾ ਕੁਛ ਚਾਹੁੰਦੇ ਹਾਂ।
ਕੌਣ ਹੈ ਦਬਾਅ?
ਦਬਾਅ ਇੱਕੋ ਹੀ, ਬੇਹੱਦ ਘਟੀਆ, ਬੇਹੱਦ ਮਤਲਬੀ, ਔਰ ਉਹਨੂੰ ਮੈਂ ਇੱਕ ਨੰਬਰ ਦਾ ਚੋਰ ਕਹੂੰਗਾ ਨਵਜੋਤ ਸਿੰਘ ਸਿੱਧੂ, ਤੇ ਉਹਦਾ ਸਾਰਾ ਟੱਬਰ ਹੀ ਚੋਰਾਂ ਦਾ। ਉਹ ਲੋਕਾਂ ਦੇ ਸਾਹਮਣੇ ਉਹਦੇ ਹਾਥੀ ਦੇ ਦੰਦ ਵਿਖਾਉਣ ਨੂੰ ਹੋਰ ਨੇ, ਖਾਣ ਨੂੰ ਹੋਰ ਨੇ ਤੇ ਦਿਖਾਉਣ ਨੂੰ ਹੋਰ ਨੇ। ਉਸ ਬੰਦੇ ਤੋਂ ਬਿਨਾਂ ਇਸ ਮਹਿਕਮੇ 'ਚ ਤੁਸੀਂ ਮੈਨੂੰ ਦੱਸ ਦਿਓ ਕਿਹਦੀ ਚੱਲਦੀ ਹੈ? ਇਹਦੇ ਮਹਿਕਮੇ 'ਤੇ ਕੈਪਟਨ ਅਮਰਿੰਦਰ ਸਿੰਘ ਵੀ ਦਖਲ ਨਹੀਂ ਦਿੰਦੇ। ਮੈਂ ਇਹਨਾਂ ਨੂੰ ਕਿਹਾ ਕਿ ਆਪਣੀ ਇਮਾਨਦਾਰੀ ਨਾਲ, ਮੈਨੂੰ ਤੁਹਾਡੀ ਇਮਾਨਦਾਰੀ ਤੇ ਕੋਈ ਸ਼ੱਕ ਨਹੀਂ ਦੋਵਾਂ ਦੀ ਤੇ, ਪਰ ਇਮਾਨਦਾਰੀ ਨਾਲ ਦੱਸੋ ਕਿਹਦਾ ਦਬਾਅ ਹੈ। ਮੇਰਾ ਕੰਮ ਸਿਰਫ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਤੇ ਉਹਦੀ ਫੈਮਿਲੀ ਦਾ ਚਿਹਰਾ ਨੰਗਾ ਕਰਨਾ ਹੈ ਕਿ ਜਿਹੜਾ ਪਹਿਲਾਂ ਚੋਰ ਸੀਗਾ ਤੂੰ ਵੀ ਚੋਰ ਹੈ, ਤੇਰੇ ਉਹਦੇ ਵਿੱਚ ਕੋਈ ਫਰਕ ਨਹੀਂ ਹੈਗਾ। ਔਰ ਤੇਰੀ ਇਮਾਨਦਾਰੀ ਜਿਹੜੀ ਲੋਕਾਂ ਦੇ ਸਾਹਮਣੇ ਮੈਂ ਨੰਗੀ ਕੀਤੀ ਹੈ। ਜਿਸ ਦਿਨ ਇਹਦੇ ਬੰਦੇ ਦਾ ਹੋਟਲ ਢਾਉਣ ਗਏ, ਕਮਿਸ਼ਨਰ ਨੇ ਦਲੇਰੀ ਕੀਤੀ, ਮੇਅਰ ਨੇ ਦਲੇਰੀ ਕੀਤੀ, ਇੱਕ ਕੰਧ ਉਹਦੀ ਢਾਹ ਕੇ ਆਏ ਨੇ। ਉਸ ਤੋਂ ਬਾਅਦ ਮੈਂ ਫੋਟੋਆਂ ਦਿੱਤੀਆਂ, ਉਹਨੇ ਇੱਕ ਮੰਜ਼ਲ ਹੋਰ ਉਹਦੇ ਉੱਤੇ ਖੜੀ ਕਰ ਲਈ ਹੈ। ਉਹਦਾ ਜ਼ਿੰਮੇਵਾਰ ਕੌਣ ਹੈ? ਇਹਦੀ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਅਫਸਰਾਂ ਦੀ, ਔਰ ਜਦੋਂ ਇਹ ਢਾਉਣ ਜਾਂਦੇ ਨੇ ਉਹਦੀ ਬਕਾਇਦਾ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ ਕਿ ਇਸ ਤੋਂ ਬਾਅਦ ਇੱਥੇ ਕੋਈ ਕੰਮ ਨਾ ਹੋਵੇ।
ਅਸੀਂ ਰਾਤ ਲੋਕਾਂ ਦੇ ਘਰਾਂ 'ਚ ਜਾ ਕੇ ਸੌਂ ਕੇ ਰਾਖੀ ਨਹੀਂ ਕਰ ਸਕਦੇ, ਪਰ ਅਸੀਂ ਵੈਰੀਫਾਈ ਕਰਕੇ, ਚੈੱਕ ਕਰਕੇ ਜੇ ਸੀਲਿੰਗ ਟੁੱਟੀ ਹੈ, ਉਹਦੀ FIR commissioner ma'am ਨੇ ਲਿਖ ਦਿੱਤੀ ਹੈ, ਠੀਕ ਹੈ। ਜਿੱਥੇ ਕੋਈ ਵੀ ਅਨਆਥੋਰਾਈਜ਼ਡ ਕੰਸਟਰਕਸ਼ਨ ਹੋਈ ਆ ਜਾਂ ਹੋ ਰਹੀ ਆ।